ਦੇਖੋ ਜੀ, ਇਹਦਾ ਨਾਮ simichoudary ਉਰਫ ਸੀਤਲ ਹੈ ਤੇ ਮਾਡਲਿੰਗ ਦਾ ਕੰਮ ਕਰਦੀ ਸੀ।
ਜੀ।
ਹਰਿਆਣੇ ਦੇ ਵਿੱਚ ਇਹਦਾ ਪੂਰਾ ਨਾਂ ਚੱਲਦਾ ਹੈ।
ਜੀ।
ਮਤਲਬ ਕਈ ਜਿਹੜੀਆਂ ਹਰਿਆਣੇ ਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਜਿਹੜੀਆਂ ਮਾਡਲਿੰਗ ਕਰਦੇ ਨੇ ਲੜਕੀਆਂ, ਇੰਟਰਨੈਸ਼ਨਲ ਪੱਧਰ ਤੇ ਮਸ਼ਹੂਰ ਨੇ, ਜਿਸ ਦੇ ਵਿੱਚ ਇਹਦਾ ਵੀ ਨਾਂ ਆਉਂਦਾ ਸੀ। ਕਾਫੀ ਮਤਲਬ ਇਹਦੇ ਕੋਲੇ ਕੰਮ ਰਹਿੰਦਾ ਸੀਗਾ ਤੇ ਕਾਫੀ ਇਹ ਬਿਜ਼ੀ ਰਹਿੰਦੀ ਸੀ। ਗੱਲ ਕਰ ਵੀ ਥੋੜਾ ਜਿਹਾ ਮਾਡਲਿੰਗ ਦੇ ਵਿੱਚ ਜਦੋਂ ਕੋਈ ਹੋਰ ਚੱਕਰਾਂ 'ਚ ਪੈ ਜਾਂਦੇ ਆ ਨਾ, ਉਦੋਂ ਫਿਰ ਮਤਲਬ ਜਿਹੜੇ ਇਸ ਤਰ੍ਹਾਂ ਦੇ ਸਿੱਟੇ ਨੇ ਉਹ ਭੁਗਤਣੇ ਪੈਂਦੇ ਨੇ।
ਯਾਨੀ ਇਸ਼ਕ ਨੇ ਜਾਨ ਲੈ ਲਈ, ਸਿੱਧਾ ਕਹਿਣਾ ਚਾਹੋਗੇ?
ਹਾਂ, ਦੇਖੋ ਕੋਈ ਲੜਕਾ ਸੀ, ਉਹ ਬॉयਫ੍ਰੈਂਡ ਉਹਦੇ ਨਾਲ ਗੱਡੀ ਤੇ ਇੱਧਰ ਉੱਧਰ ਮਤਲਬ ਸ਼ਾਪਿੰਗ ਕਰਦੀ ਆਮ ਤੌਰ ਤੇ ਦੇਖੀ ਜਾਂਦੀ ਸੀ।
ਜੀ, ਜੀ।
ਜਿਹੜਾ ਮੁੱਢਲੀਆਂ ਜਾਂਚ ਦੇ ਵਿੱਚ ਆਇਆ, ਇਸ ਮਤਲਬ ਜਦੋਂ ਗੱਡੀ ਕਿਸੇ ਨਹਿਰ ਦੇ ਵਿੱਚ ਡਿੱਗੀ ਮਿਲੀ ਹੈ, ਜਿਹਦੇ ਵਿੱਚੋਂ ਲੜਕਾ ਬਚ ਗਿਆ ਤੇ ਮਤਲਬ ਇਹਦਾ ਗਲਾ ਕੱਟਿਆ ਹੋਇਆ ਸੀਗਾ ਤੇ ਗਾਹਾਂ ਕਰਕੇ ਉਹਦੇ ਬਾਅਦ ਲਾਸ਼ ਮਿਲੀ ਹੈ। ਹੁਣ ਦੇਖੋ ਇਨਵੈਸਟੀਗੇਸ਼ਨ ਦਾ ਪਾਰਟ ਬਣ ਗਿਆ ਵੀ ਪੁਲਿਸ ਹਜੇ ਕੁਝ ਬੋਲਣ ਨੂੰ ਤਿਆਰ ਨਹੀਂ ਹੈਗੀ। ਜਾਂਚ ਕਰੇ ਤਾਂ ਪਤਾ ਲੱਗੂਗਾ ਕੌਣ ਦੋਸ਼ੀ ਹੈ, ਕੀ ਮਕਸਦ ਨਾਲ ਹੋਇਆ, ਕਿਉਂਕਿ ਹਰਿਆਣੇ ਦੇ ਵਿੱਚ ਤਾਂ ਜੀ ਜਿਹੜਾ ਕ੍ਰਾਈਮ ਦਰ ਹੈ ਹਰਿਆਣੇ ਦੇ ਵਿੱਚ ਤਾਂ ਪੰਜਾਬ ਨਾਲੋਂ 3 ਗੁਣਾ ਜ਼ਿਆਦਾ ਹੈ।
ਜੀ।
ਗੱਲ ਕਰੋ ਹਰਿਆਣੇ ਵਾਲੇ ਬਸ ਪੰਜਾਬ ਨੂੰ ਬਦਨਾਮ ਕਰੀ ਜਾਂਦੇ ਰਹਿੰਦੇ ਨੇ, ਆਪਦੇ ਕ੍ਰਾਈਮ ਉਹ ਲੁਕੋ ਲੈਂਦੇ ਨੇ। ਇਸ ਕਰਕੇ ਮਤਲਬ ਜਿਹੜੀ ਪੰਜਾਬ ਦੀ ਕੋਈ ਗੱਲ ਹੈ ਉਹ ਜ਼ਿਆਦਾ ਵੱਡੀ ਬਣ ਜਾਂਦੀ ਹੈ, ਜਦੋਂ ਕਿ ਹਰਿਆਣੇ ਦੇ ਵਿੱਚ ਕ੍ਰਾਈਮ ਆਪਾਂ ਤੋਂ ਲਗਭਗ 3 ਗੁਣਾ ਜ਼ਿਆਦਾ ਹੈ।
ਮੇਰੇ ਕੋਲ ਇੱਕ ਵੀਡੀਓ ਆਇਆ ਸੀ, ਸ਼ਾਇਦ ਮੈਂ ਤੁਹਾਨੂੰ ਦੂਜਾ ਵੀਡੀਓ ਭੇਜਿਆ ਸੀ, ਤੁਸੀਂ ਸ਼ਾਇਦ ਚੈੱਕ ਨਹੀਂ ਕੀਤਾ ਕਿ ਦੂਸਰੇ ਵੀਡੀਓ ਵਿੱਚ ਇੱਕ ਪੁਲਿਸ ਅਧਿਕਾਰੀ ਕਹਿ ਰਿਹਾ ਹੈ ਕਿ ਤੁਸੀਂ ਸਹੀ ਕਿਹਾ, ਜਿਸ ਲੜਕੇ ਨਾਲ ਉਹਦੀ ਗੱਲਬਾਤ ਸੀ ਇਹ ਕਾਰ ਵਿੱਚ ਘੁੰਮਣ ਗਏ ਸੀ ਔਰ ਕਾਰ ਉਹਨੇ ਜਾਣ ਕੇ ਗੇਰੀ ਹੈ ਨਹਿਰ 'ਚ ਤੇ ਉਹ ਨਹਿਰ ਵਿੱਚੋਂ ਤੈਰ ਕੇ ਬਾਹਰ ਨਿਕਲ ਗਿਆ। ਪਰ ਡਾਕਟਰ ਸਾਹਿਬ ਇੱਥੇ ਹੈਰਾਨਗੀ ਹੈ ਕਿ ਪਹਿਲਾਂ ਉਹਨੇ ਕਤਲ ਕੀਤਾ, ਗਲਾ ਕੱਟਿਆ, ਠੀਕ ਹੈ, ਉਹਦੇ ਬਹੁਤ ਡੂੰਘੀਆਂ ਸੱਟਾਂ ਲੱਗੀਆਂ, ਫਿਰ ਉਹ ਬੰਦਾ ਕਾਰ ਗੇਰ ਰਿਹਾ ਨਹਿਰ 'ਚ, ਸਿੱਧਾ ਹੀ ਲਾਸ਼। ਦੇਖੋ ਬੜੇ ਸਵਾਲ ਉੱਠਦੇ ਨੇ। ਇਹ ਪੁਲਿਸ ਦਾ ਬਿਆਨ ਹੈ ਤਾਜ਼ਾ ਜਿਹੜਾ ਹੈ।
ਤਾਂ ਦੇਖੋ ਜੀ, ਫਿਰ ਮਤਲਬ ਜਦੋਂ ਵੀ ਕੋਈ ਇਸ ਘਟਨਾ ਨੂੰ ਅੰਜਾਮ ਦਿੰਦਾ, ਉਹ ਆਪਦੇ ਬਚਾਅ ਵਾਸਤੇ ਮਤਲਬ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਤਾਂ ਪਾਉਂਦਾ ਹੀ ਹੈ। ਆਮ ਤੌਰ ਦੇ ਉੱਤੇ ਮਤਲਬ ਪਹਿਲਾਂ ਜਦੋਂ ਕੋਈ ਮਰਡਰ ਹੁੰਦਾ ਸੀਗਾ, ਉਹਨੂੰ ਟ੍ਰੇਨ ਦੇ ਥੱਲੇ ਸੁੱਟ ਦੇਣਾ ਵੀ ਟ੍ਰੇਨ ਨਾਲ ਕੱਟ ਗਿਆ ਜੀ, ਜਾਂ ਕਿਸੇ ਖੂਹ ਖਾਚ ਸੁੱਟ ਦੇਣਾ।
ਜੀ,
ਮਤਲਬ ਇਸ ਤਰ੍ਹਾਂ ਦੇ ਟ੍ਰੈਂਡ ਜੇ ਹੁੰਦੇ ਨੇ ਜਦੋਂ ਕੋਈ ਚੱਲਦਾ ਹੁੰਦਾ ਉਦੋਂ ਮਤਲਬ ਇਸ ਤਰ੍ਹਾਂ ਜਿਵੇਂ ਨਹਿਰ ਦਾ ਆ ਗਿਆ ਵੀ ਚਲੋ ਉੱਧਰਲੇ ਪਾਸੇ ਲੋਕਾਂ ਦਾ ਧਿਆਨ ਹੋ ਜਾਊਗਾ ਵੀ ਨਹਿਰ ਦੇ ਵਿੱਚ ਡੁੱਬ ਕੇ ਕੋਈ ਇਸ ਤਰ੍ਹਾਂ ਹੋ ਗਿਆ। ਗੱਲ ਕਰ ਜਿਹੜਾ ਪਾਪ ਹੁੰਦਾ ਉਹ ਛੁਪਿਆ ਨਹੀਂ ਰਹਿੰਦਾ ਹੁੰਦਾ, ਉਹ ਦੇਰ ਸਵੇਰ ਬਾਹਰ ਜ਼ਰੂਰ ਲੋਕਾਂ ਦੇ ਵਿੱਚ ਆ ਜਾਂਦਾ ਤੇ ਲੋਕਾਂ ਨੂੰ ਉਹਦੀ ਹਕੀਕਤ ਹੈ ਜਿਹੜੀ ਉਹ ਪਤਾ ਲੱਗ ਜਾਂਦੀ ਹੁੰਦੀ ਹੈ।
ਰਜਿੰਦਰ ਜੀ, ਇੱਕ ਗੱਲ ਹੋਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਜਿਹੜੇ 2-3 ਮਾਡਲਾਂ ਦੇ ਯਾਨੀ ਕਿ ਹੈ ਨਾ ਬਲਾਤਕਾਰ ਕਤਲ ਦੇ ਮਾਮਲੇ ਸਾਹਮਣੇ ਆਏ ਨੇ, ਉਸ ਤੋਂ ਬਾਅਦ ਇਹ ਹਰਿਆਣਾ ਦਾ ਨਵਾਂ ਮਾਮਲਾ ਸਾਹਮਣੇ ਆ ਗਿਆ। ਕੀ ਤੁਹਾਨੂੰ ਲੱਗ ਨਹੀਂ ਰਿਹਾ ਕਿ ਅੱਜ ਕੱਲ੍ਹ ਜਿਹੜੇ ਨੌਜਵਾਨ ਨੇ ਉਹ ਆਪਣਾ ਰਸਤਾ ਭਟਕ ਚੁੱਕੇ ਨੇ, ਇਹ ਹੁਣ ਹੱਤਿਆ ਹੀ ਕਰਨ ਤੇ ਜਾ ਰਹੇ ਨੇ ਸਿੱਧੇ ਤੌਰ ਤੇ, ਚਾਹੇ ਮਾਡਲ ਹੈ ਚਾਹੇ ਪ੍ਰੇਮਿਕ ਹੈ?
ਦੇਖੋ ਜੀ, ਇਹ ਖਰਚੇ ਨੇ, ਇਹ ਹੁਣ ਜੇ ਗੱਲ ਕਹਿੰਦੇ ਆ ਤਾਂ ਕਈ ਵਾਰੀ ਥੋੜੀ ਜਿਹੀ ਰੁੱਖੀ ਲੱਗਦੀ ਹੈ। ਜਿਹੜੀਆਂ ਇਹ ਮਾਡਲਾਂ ਹੁੰਦੀਆਂ ਨੇ, ਇਹ ਇੱਕ ਇੱਕ ਬੁਆਏਫ੍ਰੈਂਡ ਤੇ ਨਹੀਂ ਖੜਦੀਆਂ ਹੁੰਦੀਆਂ। ਇਹ ਖਰਚੇ ਵਰਚੇ ਲੈਣ ਵਾਸਤੇ ਇਹਨਾਂ ਦੇ 20-20 ਬੁਆਏਫ੍ਰੈਂਡ ਹੁੰਦੇ ਨੇ।
ਜੀ।
ਕਿਸੇ ਤੋਂ ਕੁਛ ਖਰਚਾ ਲੈ ਲਿਆ, ਕਿਸੇ ਤੋਂ ਕੁਛ ਖਰਚਾ ਲੈ ਲਿਆ, ਕਦੇ ਕਿਸੇ ਨੂੰ ਲੜਾਤਾ, ਕਦੇ ਕਿਸੇ ਨੂੰ ਮਰਵਾਤਾ। ਮਤਲਬ ਇਹਨਾਂ ਦੀਆਂ ਜਿਹੜੀਆਂ ਇਹ ਘਟਨਾਵਾਂ ਨੇ, ਇਹਦੇ ਵਿੱਚ ਇਸੇ ਤਰ੍ਹਾਂ ਦਾ ਜ਼ਰੂਰ ਰੋਲ ਹੁੰਦਾ ਕੋਈ ਨਾ ਕੋਈ ਬੁਆਏਫ੍ਰੈਂਡ ਜਾਂ ਗਰਲਫ੍ਰੈਂਡ ਵਾਲਾ। ਮਤਲਬ ਇਹਨਾਂ ਚੀਜ਼ਾਂ ਤੋਂ ਆਪਾਂ ਬਚ ਕੇ ਰਹਿਣਾ ਚਾਹੀਦਾ ਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਆਪਾਂ ਇਹ ਸੁਝਾਅ ਦਿੰਦੇ ਹਾਂ ਵੀ ਮਤਲਬ ਇਸ ਤਰ੍ਹਾਂ ਦੇ ਜਿਹੜੇ ਰਸਤੇ ਨੇ, ਇਹਦੇ ਰਸਤਿਆਂ ਦੇ ਵਿੱਚ ਕੰਡੇ ਹੀ ਕੰਡੇ ਹੁੰਦੇ ਨੇ, ਕੋਈ ਇਹ ਰਸਤਾ ਕੋਈ ਸੌਖਾ ਨਹੀਂ ਹੁੰਦਾ। ਹਿਸਾਬ ਟਾਈਮ ਨਾਲ ਤਾਂ ਮੈਰਿਜਾਂ ਵਿਆਹ ਸਭ ਦੇ ਹੁੰਦੇ ਨੇ, ਪਹਿਲਾਂ ਵੀ ਹੁੰਦੇ ਆਏ ਨੇ। ਇਸ ਕਰਕੇ ਥੋੜਾ ਜਿਹਾ ਸੰਕੋਚ ਤੋਂ ਹੀ ਕੰਮ ਲਿਆ ਜਾਵੇ ਤਾਂ ਚੰਗਾ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਅੱਜ ਕੱਲ੍ਹ ਦੇਖੋ ਟ੍ਰੈਂਡ ਹਰਿਆਣੇ 'ਚ ਵੀ ਹੈ, ਪੂਰੇ ਦੇਸ਼ 'ਚ ਹੀ ਹੈ ਵੀਡੀਓ ਬਣਾਉਣ ਦਾ, ਲੜਕੀਆਂ ਬਣਾ ਰਹੀਆਂ ਨੇ ਪੈਸੇ ਚਾਰ ਕਮਾਉਣ ਦੇ ਲਈ, ਤੇ ਕੁਝ ਅਜਿਹੇ ਹਾਦਸੇ ਵੀ ਸਾਹਮਣੇ ਆ ਰਹੇ ਨੇ। ਕੀ ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਆਪਣੇ ਲੜਕੀਆਂ ਲੜਕਿਆਂ ਦੇ ਮਾਪਿਓ ਨੇ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ, ਸਹੀ ਰਾਹ ਦਿਖਾਉਣਾ ਚਾਹੀਦਾ? ਉਹ ਆਪ ਰਾਹ ਦਿਖਾਉਂਦੇ ਕਿਉਂਕਿ ਆਪ ਮੋਬਾਈਲਾਂ ਦੇ ਵਿੱਚ ਜ਼ਿਆਦਾ ਬਿਜ਼ੀ ਨੇ ਅੱਜ ਕੱਲ੍ਹ।
ਦੇਖੋ ਜੀ, ਜੇ ਪੇਰੈਂਟਸ ਦੀ ਪਹਿਲੀ ਗੱਲ ਤਾਂ ਅੱਜ ਕੱਲ੍ਹ ਦੇ ਬੱਚੇ ਕਿਹੜਾ ਕੋਈ ਮੰਨਦੇ ਆ ਜਾਂ ਕੋਈ ਗੱਲ ਸੱਚੀ ਗੱਲ ਦੱਸਦੇ ਆ ਵੀ ਕੀ ਗੱਲ ਹੈ, ਕੀ ਬਾਤ ਹੈ।
ਜੀ
ਕਈ ਮਾਂ ਪਿਓਾਂ ਦਾ ਵਿੱਚ ਹਿੱਸਾ ਹੁੰਦਾ, ਕਿਉਂਕਿ ਕੰਮ ਕਰਨ ਨਾਲੋਂ ਮਤਲਬ ਇਹ ਇੱਕ ਜ਼ਿਆਦੇ ਪੈਸੇ ਇਕੱਠੇ ਕਰਨ ਦਾ ਸੌਖਾ ਸਾਧਨ ਹੈ ਜਿਹੜਾ ਮਤਲਬ ਇਸ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਪਾਉਣਾ ਹੈ। ਇਹ ਬਿਨਾਂ ਮਿਹਨਤ ਕੀਤੇ ਜਲਦੀ ਅਮੀਰ ਹੋਣ ਦੀ ਇੱਕ ਪਾਲਿਸੀ ਦੇ ਤਹਿਤ ਆਉਂਦਾ, ਜਿਹਦੇ ਵਿੱਚ ਮਤਲਬ ਇਹ ਇਸ ਤਰ੍ਹਾਂ ਹੁੰਦੀਆਂ। ਉਦੋਂ ਗਾਹਾਂ ਫਿਰ ਆ ਬੁਆਏਫ੍ਰੈਂਡ ਵਾਲਾ ਤੇ ਮਰਡਰ ਵਾਲੇ ਕੇਸ ਨੇ ਜਿਹੜੇ, ਉਹ ਇਹਨਾਂ ਨੂੰ ਉਦੋਂ ਪਤਾ ਨਹੀਂ ਹੁੰਦਾ, ਬਾਅਦ ਦੇ ਵਿੱਚ ਮਤਲਬ ਇਹਦੇ ਵਿੱਚ ਉਲਝ ਕੇ ਰਹਿ ਜਾਂਦੀ ਹੈ ਤੇ ਫਿਰ ਸਿਵਾਏ ਇੱਕ ਬੰਦਾ ਮਰ ਜਾਂਦਾ, ਇੱਕ ਬੰਦਾ ਜੇਲ੍ਹ 'ਚ ਬਹਿ ਜਾਂਦਾ, ਦੋਨਾਂ ਦੀਆਂ ਜਿਹੜੀਆਂ ਲਾਈਫ ਨੇ ਉਹ ਖਤਮ ਹੋ ਜਾਂਦੀਆਂ ਨੇ। ਆਪਾਂ ਕਿੰਨੇ ਕੇਸ ਤਾਂ ਹੁਣ ਪਹਿਲਾਂ ਦੇਖੇ ਨੇ, ਰਾਜੇ ਵੰਸ਼ੀ ਵਾਲਾ ਦੇਖਿਆ, ਇਹ ਦੇਖ ਲਿਆ, ਇੱਧਰ ਲਾ ਦੇ, ਮਤਲਬ ਕਿੰਨੇ ਕੇਸ ਨੇ ਜਿਹੜੇ ਹਾਈਲਾਈਟ ਹੋ ਜਾਂਦੇ ਨੇ।
ਜੀ।
ਬਹੁਤ ਜ਼ਿਆਦਾ ਕੇਸ ਨੇ ਜਿਹੜੇ ਹਾਈਲਾਈਟ ਨਹੀਂ ਹੁੰਦੇ। ਮਤਲਬ ਇਸ ਤਰ੍ਹਾਂ ਤੋਂ ਤਾਂ ਨਾ ਆਪਾਂ ਤਾਂ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਤੋਂ ਪਬਲਿਕ ਨੂੰ ਪ੍ਰਮਾਤਮਾ ਬਚਾ ਕੇ ਰੱਖੇ।
ਮੈਂ ਡਾਕਟਰ ਸਾਹਿਬ ਨੂੰ ਇੱਕ ਅਪਡੇਟ ਦੇਣਾ, ਮੇਰੇ ਕੋਲ ਆ ਚੁੱਕੀ ਹੈ, ਇੱਕ ਪੋਸਟਰ ਆ ਗਿਆ ਮੇਰੇ ਕੋਲ ਤੇ ਵੀ ਸ਼ੀਤਲ ਦੇ ਮਾਪਿਓ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਉਹਨਾਂ ਨੇ ਆਰੋਪ ਲਗਾਏ ਨੇ ਉਹ ਲੜਕੇ ਦੇ ਮਾਪਿਓ ਤੇ ਕਿ ਉਹਨਾਂ ਦੇ ਵੱਲੋਂ ਇਹ ਸਾਜ਼ਿਸ਼ ਸਾਰੀ ਘੜੀ ਗਈ ਸਾਡੀ ਲੜਕੀ ਨੂੰ ਮਾਰਨ ਲਈ, ਤੇ ਉਲਟਾ ਉਧਰੋਂ, ਹਾਂਜੀ ਪਹਿਲਾਂ ਮੇਰੀ ਪੂਰੀ ਗੱਲ ਸੁਣੋ, ਉਧਰੋਂ ਲੜਕੇ ਦੇ ਮਾਪਿਓ ਦਾ ਕਹਿਣਾ ਹੈ ਕਿ ਜਦੋਂ ਤੁਹਾਡੀ ਕੁੜੀ ਸਾਡੇ ਮੁੰਡੇ ਘੁੰਮਦੀ ਸੀ, ਐਸ਼ ਕਰਦੀ ਸੀ, ਉਦੋਂ ਤੁਸੀਂ ਬੋਲੇ ਨਹੀਂ, ਹੁਣ ਤੁਸੀਂ ਬੋਲ ਰਹੇ ਹੋ।
ਦੇਖੋ ਜੀ, ਹਾਂ ਆ ਫਿਰ ਉਹੀ ਤਾਂ ਗੱਲ ਆ ਗਈ ਜੀ, ਇਹੀ ਗੱਲ ਮੈਂ ਵੀ ਪਤਾ ਸਾਰਾ ਹੁੰਦਾ ਹੈਗਾ, ਗੱਲ ਕਰ ਜਾਣ ਕੇ ਅੱਖਾਂ ਮੀਚੀਆਂ ਜਾਂਦੀਆਂ ਨੇ। ਜਦੋਂ ਬਾਅਦ ਚ ਇੰਨੀਆਂ ਘਟਨਾਵਾਂ ਆ ਜਾਂਦੀਆਂ, ਫਿਰ ਆਪਾਂ ਇਨਸਾਫ ਦੀ ਮੰਗ ਕਰਨ ਲੱਗ ਜਾਂਦੇ ਹਾਂ। ਇਨਸਾਫ ਤਾਂ ਉਦੋਂ ਹੀ ਮੰਗਣਾ ਸੀ ਜਦੋਂ ਕਿਸੇ ਦੀ ਜੇਬ ਚੋਂ ਪੈਸੇ ਗੋਲ ਗੱਪੂਆਂ ਤੇ ਲੱਗਦੇ ਸੀ, ਮਤਲਬ ਕਦੇ ਕੁਛ ਖਾ ਲਿਆ, ਕਦੇ ਕੁਛ ਮੰਗਾ ਲਿਆ, ਉਦੋਂ ਇਨਸਾਫ ਆ ਗਿਆ।
ਜੀ
ਉਦੋਂ ਪੇਰੈਂਟਸ ਲੜਕੇ ਵਾਲੇ ਕਹਿੰਦੇ ਹੁਣ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਲੜਕੇ ਨੂੰ ਖਾਈ ਜਾਂਦੀ ਹੈ। ਤੇ ਹੁਣ ਉਹ ਕਹਾਣੀ ਇਹ ਵਾਪਰ ਗਈ, ਹੁਣ ਉਹ ਇਨਸਾਫ ਮੰਗਣ ਲੱਗ ਗਏ। ਗੱਲ ਕਰ ਇਨਸਾਫ ਤਾਂ ਮਿਲਣਾ ਚਾਹੀਦਾ, ਇਹ ਤਾਂ ਗੱਲ ਹੈਗੀ ਹੈ, ਕੋਈ ਵੀ ਹੈ ਗੱਲ ਕਰ।
ਵੀ ਥੋੜਾ ਜਿਹਾ ਇਸ ਤਰ੍ਹਾਂ ਦਾ ਇਨਸਾਫ ਮਿਲੇ ਵੀ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਜਾਂ ਆਉਣ ਵਾਲਾ ਸਮਾਂ ਮਤਲਬ ਉਸ ਤਰ੍ਹਾਂ ਦਾ ਜਿਹੜਾ ਟ੍ਰੈਂਡ ਇਹ ਬਣ ਗਿਆ, ਇਹ ਨਾ ਬਣੇ।
ਯਾਨੀ ਕਿ ਕਾਨੂੰਨ ਜਾਂ ਇਨਸਾਫ ਅਜਿਹਾ ਮਿਲੇ ਕਿ ਉਹ ਮਿਸਾਲ ਬਣੇ ਆਉਣ ਵਾਲੀ ਪੀੜ੍ਹੀ ਦੇ ਲਈ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਸਬਕ ਮਿਲ ਸਕੇ।
ਹਾਂਜੀ, ਗੱਲ ਤਾਂ ਇਹੀ ਹੈ ਨਾ ਫਿਰ, ਮਤਲਬ ਇਨਸਾਫ ਉਹੀ ਇਨਸਾਫ ਹੁੰਦਾ ਜੀ। ਇਹ ਮਤਲਬ ਇਹਦੇ ਚ ਦੋਸ਼ੀ ਫਿਰ ਇਕੱਲਾ ਇਹ ਥੋੜੀ ਹੁੰਦਾ ਵੀ ਮਾਰਨ ਵਾਲਾ ਦੋਸ਼ੀ ਹੈ, ਜਿਹਨੇ ਮਾਰਨ ਵਾਸਤੇ ਉਹਦੇ ਨਾਲ ਭੇਜੀ ਉਹ ਵੀ ਦੋਸ਼ੀ ਹੋ ਸਕਦੇ ਨੇ।
ਜੀ।
ਇਹ ਜਾਂਚ ਦਾ ਵਿਸ਼ਾ ਵੀ ਕੌਣ ਕੌਣ ਅਸਲ ਦੋਸ਼ੀ ਕੌਣ ਨੇ। ਜੇ ਅਸਲ ਦੋਸ਼ੀ ਤਾਂ ਬਾਹਰ ਰਹਿ ਗਏ ਤੇ ਇੱਕ ਮਾਰਨ ਵਾਲਾ ਬੰਦਾ ਹੀ ਦੋਸ਼ੀ ਬਣਾ ਕੇ ਸਜ਼ਾ ਦਿੱਤੀ ਗਈ, ਤਾਂ ਇਹ ਕ੍ਰਾਈਮ ਨਹੀਂ ਹਟਣੇ। ਮਤਲਬ ਜਿੰਨਾ ਚਿਰ ਇਹਦੀ ਤਹਿ ਤੱਕ ਜਾ ਕੇ ਉਹਦੇ ਦੋਸ਼ੀ ਲੜਕੀ ਦੇ ਮਾਤਾ ਪਿਤਾ, ਲੜਕੇ ਦੇ ਮਾਤਾ ਪਿਤਾ ਕਿੰਨੇ ਦੋਸ਼ੀ ਨੇ, ਇਹਦੇ ਵਿੱਚ ਜਾਂਚ ਕਰਕੇ ਕੋਈ ਥੋੜੀ ਜਿਹੀ ਜਾਂਚ ਕਮੇਟੀ ਕੋਈ ਹੋਵੇ, ਉਹ ਫੁੱਲ ਜਾਂਚ ਕਰੇ, ਉਦੋਂ ਫਿਰ ਇਹ ਦੋਸ਼ੀਆਂ ਨੂੰ ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹਨੂੰ ਸਜ਼ਾ ਮਿਲੇ, ਤਾਂ ਗਾਹਾਂ ਤੋਂ ਮਤਲਬ ਇਹ ਉਹ ਹੋਊਗਾ, ਨਹੀਂ ਤਾਂ ਇਹ ਇਸੇ ਤਰ੍ਹਾਂ ਹੀ ਚੱਲੀ ਜਾਊਗਾ।
ਮੈਂ ਤੁਹਾਨੂੰ ਦੱਸ ਦੇਣਾ ਕਿ ਹਰਿਆਣਾ ਦੇ ਗ੍ਰਹਿ ਮੰਤਰੀ ਨੇ ਅਨਿਲ ਵਿਜ, ਉਹਨਾਂ ਦਾ ਬਿਆਨ ਆਇਆ, ਉਹਨਾਂ ਨੇ ਐਸਐਸਪੀ ਨੂੰ ਸਿੱਧੀ ਫਟਕਾਰ ਲਗਾਈ ਹੈ ਵੀ ਇਸ ਕੇਸ ਦੇ ਵਿੱਚ ਮੈਨੂੰ ਜਲਦੀ ਤੋਂ ਜਲਦੀ ਨਿਡਰ ਨਿਰਪੱਖ ਜਾਂਚ ਚਾਹੀਦੀ ਹੈ।
ਦੇਖੋ ਜੀ, ਉਹ ਤਾਂ ਫਿਰ ਹੁਣ ਇਹ ਸਿੱਟ ਬਣਾਉਣਗੇ, ਸਿੱਟ ਬਣਾ ਕੇ ਕੋਈ ਜਾਂਚ ਤਾਂ ਹੋਊਗੀ, ਉਹ ਨਹੀਂ ਜਿਵੇਂ ਜਾਂਚਾਂ ਹੁੰਦੀਆਂ ਨੇ ਪੁਲਿਸ ਦੀਆਂ ਉਸੇ ਤਰ੍ਹਾਂ ਜਾਂਚ ਹੋਊਗੀ। ਕੋਈ ਜੇ ਇਹ ਕੋਈ ਜ਼ਿਆਦਾ ਜਾਂਚ ਕੋਈ ਮਤਲਬ ਐ ਹੋਵੇ ਵੀ ਰਿਟਾਇਰ ਜੱਜ ਦੀ ਕਮੇਟੀ ਹੋਵੇ ਜਾਂ ਕੋਈ ਨਿਆਂਇਕ ਜਾਂਚ ਹੋਰ ਹੋਵੇ, ਫਿਰ ਅਸਲ ਦੁੱਧ ਦਾ ਦੁੱਧ ਜਾਂ ਪਾਣੀ ਦਾ ਪਾਣੀ, ਜਾਂ ਸੀਬੀਆਈ ਜਾਂਚ ਹੋਵੇ, ਫਿਰ ਪਤਾ ਲੱਗਦਾ। ਮਤਲਬ ਤਾਂ ਇਹਨਾਂ ਦਾ ਪ੍ਰੈਸ਼ਰ ਦੇ ਨਾਲ ਹੀ ਜਾਂਚ ਕਰਵਾ ਲੈਂਦੀਆਂ ਹੁੰਦੀਆਂ ਸਰਕਾਰਾਂ।
ਨਹੀਂ, ਇਹ ਦੇਖੋ ਜਾਂਚ ਤਾਂ ਹੋਣੀ ਚਾਹੀਦੀ ਹੈ ਨਾ। ਜੇਕਰ ਗ੍ਰਹਿ ਮੰਤਰਾਲਿਆ ਬੋਲਿਆ ਹਰਿਆਣਾ ਦਾ, ਤਾਂ ਉਹਨਾਂ ਨੂੰ ਪਤਾ ਵੀ ਇੱਕ ਸਾਡੇ ਹਰਿਆਣਾ ਜਿਵੇਂ ਤੁਸੀਂ ਦੱਸਿਆ, ਹਰਿਆਣਵੀ ਇੱਕ ਬਹੁਤ ਮਸ਼ਹੂਰ ਮਾਡਲ ਸੀਗੀ, ਤਾਂ ਹਰਿਆਣੇ ਦਾ ਨਾਮ ਵੀ ਕਿੱਥੇ ਬਦਨਾਮ ਹੋ ਰਿਹਾ ਇਸ ਕਤਲ ਨਾਲ।
ਹਾਂਜੀ, ਗੱਲ ਕਰ ਉਹ ਹਰਿਆਣੇ ਦਾ ਤਾਂ ਨਸ਼ੇ 'ਚ ਵੀ ਬਦਨਾਮ ਹੈ ਜੀ, ਹਰਿਆਣੇ ਦਾ ਕ੍ਰਾਈਮ 'ਚ ਵੀ ਬਦਨਾਮ ਹੈ।
ਜੀ।
ਗੱਲ ਕਰ ਉੱਥੋਂ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਥੋੜਾ ਜਿਹਾ ਮਤਲਬ ਜਿਹੜੀ ਆਪਦਾ ਬਦਨਾਮੀ ਦਾ ਟਿੱਕਾ ਉਹ ਪੰਜਾਬ ਵਾਲੇ ਪਾਸੇ ਮੜ ਦਿੰਦੇ ਆ। ਬਦਨਾਮ ਤਾਂ ਹਰਿਆਣਾ ਪੰਜਾਬ ਨਾਲੋਂ ਵੱਧ ਹੈਗਾ ਕਿਤੇ ਜ਼ਿਆਦੇ ਹੈ, ਤੇ ਅਸਲੀਅਤ ਦੇ ਵਿੱਚ ਵੀ ਹਰ ਇੱਕ ਚੀਜ਼ ਜਿਹੜਾ ਕ੍ਰਾਈਮ ਹੈ, ਨਸ਼ਾ ਹੈ ਜਾਂ ਕੋਈ ਚਿੱਟਾ, ਉਹ ਸਾਰਾ ਹਰਿਆਣੇ ਦੇ ਵਿੱਚ ਵੱਧ ਹੈਗਾ। ਗੱਲ ਕਰ ਵੀ ਸਾਡੀਆਂ ਸਰਕਾਰਾਂ ਤੇ ਸਾਡੀਆਂ ਪਾਰਟੀਆਂ ਇਹਨੂੰ ਮੇਨ ਮੁੱਦਾ ਬਣਾ ਕੇ ਪੰਜਾਬ ਨੂੰ ਬਦਨਾਮ ਕਰਤਾ, ਉਹ ਹੋਰ ਮੁੱਦਿਆਂ ਦੇ ਉੱਤੇ ਸਿਆਸਤ ਕਰਦੇ ਨੇ। ਹੋ ਸਕਦਾ ਅਗਲੇ ਵਾਰੀ ਉਹ ਹੁਣ ਉਹ ਵੀ ਇਸ ਤਰ੍ਹਾਂ ਬਦਨਾਮ ਕਰਕੇ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਨ। ਮਤਲਬ ਇਸ ਚੀਜ਼ ਤੋਂ ਥੋੜਾ ਜਿਹਾ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਜਦੋਂ ਸਟੇਟ ਬਦਨਾਮ ਹੋ ਜਾਂਦਾ ਤਾਂ ਸਟੇਟ ਦੇ ਵਾਸੀ, ਸਟੇਟ ਦੇ ਬੱਚੇ ਸਾਰੇ ਹੀ ਬਦਨਾਮ ਹੋ ਜਾਂਦੇ ਨੇ। ਇਹ ਆਪਾਂ ਹੋਣ ਨਹੀਂ ਦੇਣਾ। ਬਦਕਿਸਮਤੀ ਇਹ ਹੈ ਵੀ ਕੋਈ ਬੰਦਾ ਜਦੋਂ ਥੋੜਾ ਜਿਹਾ ਇਸ ਤਰ੍ਹਾਂ ਦੀ ਸੋਚ ਦੀ ਸਰਕਾਰ ਚੱਲ ਪਈ ਨਾ ਵੀ ਆਪਾਂ ਪੰਜਾਬ ਨੂੰ ਬਦਨਾਮ ਨਹੀਂ ਹੋਣ ਦਾ, ਪੰਜਾਬ ਦੇ ਨੌਜਵਾਨ ਨੂੰ ਬਦਨਾਮ ਨਹੀਂ ਹੋਣ ਦੇਣਾ, ਤਾਂ ਮਤਲਬ ਜਿਹੜਾ ਸਾਡੀ ਗੱਡੀ ਦੀ ਤੇ ਉੱਤੇ ਜਲਦੀ ਆ ਜੂ।
ਨਹੀਂ, ਪਰ ਦੇਖੋ ਮੈਂ ਸਪੋਰਟ ਨਹੀਂ ਕਰਦਾ ਕਿ ਸਰਕਾਰ ਦੀ, ਮੈਂ ਫੈਨ ਨਹੀਂ ਆ, ਪਰ ਮੌਜੂਦਾ ਸਰਕਾਰ ਤਾਂ ਇਸ ਵੱਲ ਕੰਮ ਕਰ ਰਹੀ ਹੈ। ਭਗਵੰਤ ਮਾਨ ਸਾਹਿਬ ਦੀ ਇਹ ਗੱਲ ਕੀਤੀ ਜੇ, ਉਹ ਕੰਮ ਕਰ ਰਹੇ ਨੇ ਪੰਜਾਬ ਨੂੰ ਬਚਾਉਣ ਲਈ।
ਹਾਂਜੀ, ਮਾਨ ਸਾਹਿਬ ਕਰ ਰਹੇ ਨੇ ਜੀ ਗੱਲ ਕਰ। ਮਾਨ ਸਾਹਿਬ ਦੇ ਨਾਲ ਜਿਹੜੀ ਟੀਮ ਹੈ ਉਹ ਥੋੜਾ ਜਿਹਾ ਮਾਨ ਸਾਹਿਬ ਨੂੰ ਮਿਸਗਾਈਡ ਕਰਦੀ ਹੈ ਲੋਕਾਂ ਮੁਤਾਬਕ, ਜਿਵੇਂ ਲੋਕਾਂ 'ਚ ਸੁਣਨ ਚ ਆਉਂਦਾ, ਕਿਉਂਕਿ ਲੋਕਾਂ ਦੇ ਵਿੱਚ ਥੋੜੀ ਜਿਹੀ ਨਿਰਾਸ਼ਤਾ ਪਾਈ ਜਾ ਰਹੀ ਹੈ। ਮਾਨ ਸਾਹਿਬ ਤੇ ਕੋਈ ਉਂਗਲ ਨਹੀਂ ਉਠਾਉਂਦਾ। ਮਾਨ ਸਾਹਿਬ ਦੇ ਦਿਲ ਦੇ ਗਹਿਰਾਈਆਂ ਦਾ ਨਾਲ ਧੰਨਵਾਦ ਕਰਦੇ ਹਾਂ ਜਿਹੜੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਨੇ। ਯੁੱਧ ਛੇੜਿਆ ਹੋਇਆ, ਪਿਛਲੀਆਂ ਸਰਕਾਰਾਂ ਨੇ ਤਾਂ ਯੁੱਧ ਕੀ ਡਾਂਗ ਵੀ ਨਹੀਂ ਇਸ ਤਰ੍ਹਾਂ ਚੱਕੀ ਸੀ ਜਿਵੇਂ ਮਾਨ ਸਾਹਿਬ ਨੇ ਯੁੱਧ ਛੇੜਿਆ ਹੋਇਆ। ਇਹ ਯੁੱਧ ਛੇੜਨ ਦੀ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਹਾਰ ਪਲ ਇਹਨਾਂ ਦੇ ਨਾਲ ਆ, ਜਿਹੋ ਜਿਹਾ ਵੀ ਸਹਿਯੋਗ ਹੈ ਉਹੋ ਜਿਹਾ ਦਿੰਦੇ ਹਾਂ। ਗੱਲ ਕਰ ਵੀ ਥੋੜਾ ਜਿਹਾ ਜਿਹੜੇ ਹੋਰ ਟੀਮ ਹੈ ਨਾ, ਉਹ ਮਤਲਬ ਜਿੰਨੀ ਮਾਨ ਸਾਹਿਬ ਮਿਹਨਤ ਕਰਦੇ ਆ, ਉਹ ਟੀਮ ਹੈ ਜਿਹੜੀ ਮਤਲਬ ਉਹ ਉਨੀ ਮਿਹਨਤ ਨਹੀਂ ਕਰਦੀ ਹੈਗੀ। ਠੀਕ ਹੈ, ਦੇਰ ਆਏ ਦਰੁਸਤ ਆਏ, ਪਿਛਲੇ ਸਾਲ ਹੋ ਸਕਦਾ ਲੱਗ ਜਾਣ ਤੇ ਮਾਨ ਸਾਹਿਬ ਬੁਲੰਦੀਆਂ ਤੇ ਜਾਣ, ਆਪਾਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ।
ਕਿਉਂਕਿ ਮੈਂ ਤੁਹਾਨੂੰ ਦੱਸਦਾ ਕਿ ਕੱਲ ਭਗਵੰਤ ਮਾਨ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਪੰਜਾਬ ਦੇ ਹਰੇਕ ਬੰਦੇ ਨੂੰ, ਉਸ 'ਚ ਤੁਸੀਂ ਵੀ ਹੋ ਮੈਂ ਵੀ ਹਾਂ, ਅਪੀਲ ਕੀਤੀ ਹੈ ਇੱਕ ਪੰਜਾਬ ਦੇ ਮੁੱਖ ਮੰਤਰੀ ਨੇ ਆਮ ਲੋਕਾਂ ਨੂੰ ਕਿ ਕਹਿੰਦੇ ਤੁਸੀਂ ਕਹਿੰਦੇ ਹੋ ਭ੍ਰਿਸ਼ਟ ਮੰਤਰੀ ਹੈ, ਦੇਸ਼ ਧਰੋਹੀ ਹੈ, ਤਾਂ ਕਹਿੰਦੇ ਤੁਸੀਂ ਕਿਉਂ ਚੁਣਦੇ ਹੋ? ਉਹਨਾਂ ਨੇ ਆਮ ਲੋਕਾਂ ਨੂੰ ਕਿਹਾ ਤੁਸੀਂ ਆਓ, ਤੁਸੀਂ ਅੱਗੇ ਆਓ, ਕਹਿੰਦੇ ਜਿਹਨੇ ਮੰਤਰੀ ਬਣਨਾ ਤੁਸੀਂ ਦੇਖੋ, ਕਹਿੰਦੇ ਕਰੋ ਕੰਮ, ਕਹਿੰਦੇ ਮੈਂ ਤਾਂ ਖੁਸ਼ ਹੋਵਾਂਗਾ ਵੀ ਮੇਰੀ ਇਹ ਟੀਮ ਵਧੀਆ ਬਣੇਗੀ।
ਦੇਖੋ ਜੀ, ਹੁਣ ਇਹ ਤੇ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਵੀ ਜਿਹੜਾ ਚੁਣਿਆ ਜਾਂਦਾ ਨਾ ਬੰਦਾ, ਜਿਹਨੂੰ ਚੁਣਦੇ ਆ ਆਪਾਂ ਚੁਣਦੇ ਆ, ਇਹ ਪਹਿਲਾਂ ਕਿਸੇ ਹੋਰ ਬੰਦੇ ਦਾ ਚੁਣਿਆ ਹੋਇਆ ਹੁੰਦਾ।
ਜੀ ਜੀ
ਆਪਾਂ ਲੋਕਾਂ ਦੁਆਰਾ ਨਹੀਂ ਚੁਣਿਆ ਜਾਂਦਾ ਹੁੰਦਾ। ਇਹ ਲੋਕਾਂ ਤੋਂ ਪਹਿਲਾਂ ਕਿਸੇ ਨੇ ਹੋਰ ਚੁਣ ਕੇ ਲੋਕਾਂ ਦੀ ਕਚਹਿਰੀ ਚ ਤਾਰਤਾ ਹੁੰਦਾ।
ਜੀ
ਜੇ ਲੋਕ ਆਪਦੀ ਮਰਜ਼ੀ ਨਾਲ ਆਪਦੇ ਹਲਕੇ ਚੋਂ ਬੰਦਾ ਚੁਣਨ ਫੇਰ ਹੈ। ਮਤਲਬ ਇਹ ਤਾਂ ਜਿਵੇਂ ਹੁਣ ਅਕਾਲੀ ਦਲ ਵਾਲਿਆਂ ਨੇ ਅਕਾਲੀਆਂ ਦਾ ਬੰਦਾ ਦੇਤਾ, ਉਹ ਅਕਾਲੀਆਂ ਦੀ ਚੋਣ ਹੋ ਗਈ। ਕਾਂਗਰਸ ਵਾਲਿਆਂ ਨੇ ਆਪਦਾ ਬੰਦਾ ਕੋਈ ਦੇਤਾ, ਉਹ ਕਾਂਗਰਸ ਦੀ ਚੋਣ ਹੋ ਗਈ। ਮਤਲਬ ਲੋਕਾਂ ਦੀ ਚੋਣ ਤਾਂ ਨਾ ਹੋਈ। ਇਹ ਥੋੜਾ ਜਿਹਾ ਸਮਝਣਾ ਪੈਣਾ ਵੀ ਲੋਕਾਂ ਦੀ ਚੋਣ ਜਦੋਂ ਹੋ ਗਈ ਤਾਂ ਲੋਕਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਹੋਣਾ, ਕਿਉਂਕਿ ਹੁਣ ਤੱਕ 16 ਵਾਰੀ ਆਪਾਂ ਬੰਦੇ ਬਣਾ ਲਏ ਲੋਕਾਂ, ਉਹ ਕਈ ਵਿੱਚ ਬੰਦੇ ਤਾਂ ਇਹ ਕਹਿੰਦੇ ਆ ਵੀ 16 ਵਾਰੀ ਹੀ ਆਪਣੇ ਨਾਲ ਧੋਖਾ ਹੋਇਆ। ਧੋਖਾ ਇੱਕ ਵਾਰੀ ਹੋ ਸਕਦਾ ਹੁੰਦਾ, ਦੋ ਵਾਰੀ ਹੋ ਸਕਦਾ ਹੁੰਦਾ, ਤਿੰਨ ਵਾਰੀ ਹੋ ਸਕਦਾ ਹੁੰਦਾ, 16-16 ਵਾਰ ਧੋਖਾ ਨਹੀਂ। ਇਹ ਥੋੜਾ ਜਿਹਾ ਆਪਾਂ ਨੂੰ ਜਿਹੜਾ ਇਲੈਕਸ਼ਨ ਸਿਸਟਮ ਹੈ ਨਾ, ਇਹ ਸਿਸਟਮ ਦੇ ਵਿੱਚ ਚੇਂਜ ਕਰਨੀ ਪੈਣੀ ਹੈ।
ਜੀ
ਜਿੰਨਾ ਚਿਰ ਇਹਦੇ ਵਿੱਚ ਚੇਂਜ ਨਹੀਂ ਆਉਂਦੀ ਓਨਾ ਚਿਰ ਬੰਦਾ ਕੋਈ ਵੀ ਆ ਜੇ ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਨੀਤੀਆਂ ਤਾਂ ਉਹੀ ਚੱਲੀਆਂ ਜਾਂਦੀਆਂ ਹੁੰਦੀਆਂ ਨੇ, ਇੰਜਣ ਉਹੀ ਹੈ, ਟਰੈਕ ਉਹੀ ਹੈ, ਡਰਾਈਵਰ ਹੀ ਬਦਲਦਾ ਹੁੰਦਾ। ਜੇ ਹੁਣ ਕੋਈ ਗੱਡੀ ਮੰਨ ਲਓ ਵੀ ਪਟਿਆਲੇ ਤੋਂ ਚੰਡੀਗੜ੍ਹ ਨੂੰ ਜਾਂਦੀ ਹੈ, ਉਹ ਤੇ ਕੋਈ ਵੀ ਡਰਾਈਵਰ ਹੈ, ਕੋਈ ਬਹਿ ਗਿਆ ਉਹਨੇ ਉਹੀ ਹੈ, ਜਿੰਨਾ ਚਿਰ ਉਹਦਾ ਰਸਤਾ ਨਹੀਂ ਬਦਲਿਆ ਜਾਂਦਾ ਤਾਂ ਓਨਾ ਚਿਰ ਮਤਲਬ ਅਸੰਭਵ ਹੈ ਇਹ ਗੱਲ। ਥੋੜਾ ਜਿਹਾ ਦੇਰ ਆਏ ਦਰੁਸਤ ਆਏ, ਆਪਾਂ ਨੂੰ ਰਸਤਾ ਬਦਲਣ ਵਾਲੇ ਬੰਦਿਆਂ ਦੀ ਲੋੜ ਹੈਗੀ, ਜਿਹੜੇ ਰਸਤੇ ਬਦਲ ਕੇ ਸ਼ਾਰਟਕਟ ਰਸਤਿਆਂ ਵਿੱਚ ਮੰਜ਼ਿਲ ਵੱਲ ਜਾਣ। ਉਹ ਸਮਾਂ ਦੂਰ ਨਹੀਂ ਜਦੋਂ ਲੋਕ ਇਸ ਗੱਲ ਨੂੰ ਵੀ ਚੰਗੀ ਤਰ੍ਹਾਂ ਭਾਂਪ ਕੇ ਫੈਸਲੇ ਕਰਨ ਲੱਗ ਜਾਣਗੇ।
ਚਲੋ ਵਾਪਸ ਮੈਂ ਮੁੱਦੇ ਤੇ ਆਨਾ, ਕੀ ਤੁਹਾਨੂੰ ਲੱਗਦਾ ਹੈ ਡਾਕਟਰ ਸਾਹਿਬ ਵੀ ਹਰਿਆਣਾ ਪੁਲਿਸ ਇੰਨੀ ਕਾਬਲ ਹੈਗੀ ਹੈ ਕਿ ਉਹ ਜਿਹੜੀ ਮਾਡਲ ਹੈ ਜਿਹਦਾ ਕਤਲ ਹੋ ਚੁੱਕਿਆ ਹੈ, ਉਸ ਦਾ ਜਿਹੜਾ ਆਸ਼ਿਕ ਸੀ ਉਹ ਫਰਾਰ ਹੋ ਗਿਆ ਹੈ, ਕੀ ਉਹ ਕਾਬੂ ਹੋਏਗਾ? ਇਹਦੇ ਪਰਿਵਾਰ ਨੂੰ ਇਨਸਾਫ ਮਿਲੇਗਾ? ਦੇਖੋ, ਹੋਇਆ ਤਾਂ ਮਰਡਰ ਹੈ ਨਾ, ਚਾਹੇ ਜਿਵੇਂ ਮਰਜ਼ੀ ਹੋਇਆ ਹੈ, ਹੋਇਆ ਤਾਂ ਮਰਡਰ ਹੈ।
ਦੇਖੋ ਜੀ, ਦੋਸ਼ੀਆਂ ਜਿਹਦਾ ਪੁਲਿਸ ਪ੍ਰਸ਼ਾਸਨ, ਮਤਲਬ ਇਹ ਗੱਲ ਹੋ ਗਿਆ ਵੀ ਆਪਾਂ ਦੋਸ਼ੀ ਨੂੰ ਫੜਨਾ ਹੈਗਾ, ਜੇ ਇਹਦੇ ਵਿੱਚ ਕੋਈ ਸਿਆਸੀ ਹੱਥਕੰਡਾ ਨਾ ਅਪਣਾਇਆ ਗਿਆ ਫਿਰ ਤਾਂ ਦੋਸ਼ੀ ਫੜਨ ਨੂੰ ਪੁਲਿਸ ਵਾਸਤੇ ਕੋਈ ਵੱਡੀ ਗੱਲ ਨਹੀਂ, ਤੇ ਜੇ ਨਾ ਹੀ ਇਹਨਾਂ ਦਾ ਮਥਿਆ ਹੋਇਆ ਵੀ ਆਪਾਂ ਫੜਨਾ ਨਹੀਂ ਤਾਂ ਉਹ ਇਨਸਾਫ ਤਾਂ ਜ਼ਰੂਰ ਮਿਲੂਗਾ। ਅੱਜ ਨਹੀਂ ਤਾਂ ਕੱਲ੍ਹ, ਥੋੜਾ ਜਿਹਾ ਦੇਰ ਆਏ ਦਰੁਸਤ ਆਏ ਵਾਲੀ ਗੱਲ ਹੋ ਜਾਂਦੀ ਹੈ ਵੀ ਟਾਈਮ ਲੱਗ ਜਾਂਦਾ, ਇਨਸਾਫ ਜ਼ਰੂਰ ਮਿਲੂਗਾ। ਗੱਲ ਕਰ ਜਿਹੜੀਆਂ ਲੜਕੀਆਂ ਨੇ, ਨੌਜਵਾਨ ਲੜਕੀਆਂ ਨੇ, ਉਹਨਾਂ ਨੂੰ ਵੀ ਇਹਨਾਂ ਕੰਮਾਂ ਤੋਂ ਥੋੜਾ ਜਿਹਾ ਸੰਕੋਚ ਤੇ ਥੋੜਾ ਜਿਹਾ ਗੁਰੇਜ਼ ਕਰਨਾ ਚਾਹੀਦਾ। ਅੰਗ ਪ੍ਰਦਰਸ਼ਨ,
ਹਾਂ,
ਦੂਹਰੇ ਅਰਥ ਵਾਲੀਆਂ ਗੱਲਾਂ ਹਰ ਇੱਕ ਕੋਈ ਜਾਣਦਾ, ਕੰਨ ਕੂਸ਼ ਹਰ ਇੱਕ ਸਾਰੇ ਕੋਈ ਨਾਂ ਜਾਣਦੇ ਹੁੰਦੇ ਨੇ। ਗੱਲ ਕਰ ਥੋੜਾ ਜਿਹਾ ਇੱਕ ਪਰਦਾ ਹੁੰਦਾ, ਜਦੋਂ ਇਹ ਪਰਦਾ ਚੱਕ ਦਿੰਦੇ ਆ ਤਾਂ ਫਿਰ ਮਤਲਬ ਕਈ ਬੰਦੇ ਆ ਜਿਹੜੇ ਉਹ ਇਸ ਗੱਲ ਤੇ ਖਾਰ ਖਾ ਜਾਂਦੇ ਆ। ਖਾਰ ਖਾਣੀ ਵੀ ਉਹਨਾਂ ਦੀ ਬਣਦੀ ਹੁੰਦੀ ਹੈ, ਕਿਉਂਕਿ ਕੁਝ ਬੰਦਿਆਂ ਦੀਆਂ ਪਰਮਾਤਮਾ ਵੱਲੋਂ ਡਿਊਟੀਆਂ ਸਮਾਜ ਨੂੰ ਸੁਧਾਰਨ ਵਾਸਤੇ ਹੀ ਲਾਈਆਂ ਹੁੰਦੀਆਂ।
ਕਿਉਂਕਿ ਫਿਰ ਇਹੀ ਕੁੜੀਆਂ ਬਾਅਦ ਚੋਂ ਫਿਰ ਜਦੋਂ ਕੋਈ ਐਸੀ ਵੈਸੀ ਗੱਲਬਾਤ ਹੋ ਜਾਂਦੀ ਹੈ ਤਾਂ ਫਿਰ ਇਨਸਾਫ ਮੰਗਦੀਆਂ ਨੇ, ਪਹਿਲਾਂ ਨਾ ਇਹ ਰੀਲਾਂ ਬਣਾਓ।
ਹਾਂਜੀ, ਫਿਰ ਉਹੀ ਤਾਂ ਗੱਲ ਕਹਿੰਦੇ ਆ ਵੀ ਥੋੜਾ ਜਿਹਾ ਸੰਕੋਚ, ਰੀਲਾਂ ਬਣਾਓ, ਸੰਕੋਚ ਨਾਲ ਬਣਾਓ, ਪਰਿਵਾਰ 'ਚ ਦੇਖਣ ਵਾਲੀਆਂ ਬਣਾਓ।
ਜੀ।
ਜਦੋਂ ਆਪਾਂ ਹੱਦ ਤੋਂ ਵੱਧ ਅੱਗੇ ਵਗ ਜਾਂਦੇ ਆ, ਨਗੇਜਵਾਦ ਵਾਲਾ ਪਾਸਾ, ਦੂਹਰੇ ਅਰਥਾਂ ਦੀਆਂ ਗੱਲਾਂ, ਫਿਰ ਥੋੜਾ ਜਿਹਾ ਮਤਲਬ ਸਮਾਜ ਦੇ ਉੱਤੇ ਗਲਤ ਪ੍ਰਭਾਵ ਪੈਂਦਾ। ਇਹ ਰੋਲ ਮਾਡਲ ਹੁੰਦੇ ਨੇ, ਇਹਨਾਂ ਨੂੰ ਲੋਕ ਦੇਖਦੇ ਹੁੰਦੇ ਨੇ। ਇਸ ਕਰਕੇ ਮਤਲਬ ਇਹਨਾਂ ਨੂੰ ਥੋੜਾ ਜਿਹਾ ਇੱਕ ਲੀਹ ਦੇ ਵਿੱਚ ਇੱਕ ਲਾਈਨ ਲక్ష్ਮਣ ਰੇਖਾ ਹੁੰਦੀ ਹੈ ਜਿਹੜੀ, ਉਹ ਨਹੀਂ ਟੱਪਣੀ ਚਾਹੀਦੀ। ਜਦੋਂ ਇਹ ਟੱਪ ਜਾਂਦੀਆਂ ਨੇ ਫਿਰ ਮਤਲਬ ਜਿਹੜੀਆਂ ਇੰਨੀਆਂ ਘਟਨਾਵਾਂ ਨੇ ਉਹਨਾਂ ਨੂੰ ਲੋਕ ਅੰਜਾਮ ਦਿੰਦੇ ਨੇ।
ਯਾਨੀ ਕਿ ਇਹ ਲੜਕੀਆਂ ਲੜਕਿਆਂ ਨੂੰ ਸੋਚਣਾ ਚਾਹੀਦਾ, ਇਕੱਲੇ ਲੜਕੀਆਂ ਲੜਕੇ ਵੀ ਸ਼ਾਮਲ ਨੇ, ਅਜਿਹੇ ਜਿਹੜੇ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਸੋਚਣਾ ਚਾਹੀਦਾ ਤਾਂ ਕਿ ਅਜਿਹੇ ਕੰਮ ਵਾਰ-ਵਾਰ ਨਾ ਦੁਹਰਾਏ ਜਾਣ।
ਹਾਂਜੀ, ਇਹੀ ਗੱਲ ਕਹਿੰਦੇ ਆ ਨਾ ਵੀ ਲੜਕੇ ਹੈ ਚਾਹੇ ਲੜਕੀ ਹੈ, ਮਤਲਬ ਨੌਜਵਾਨ ਹੈ, ਚਾਹੇ ਲੜਕਾ ਹੈ ਚਾਹੇ ਲੜਕੀ ਹੈ, ਕੋਈ ਵੀ ਨੌਜਵਾਨ ਹੈ, ਇੱਕ ਆਪਦੀ ਹੱਦ ਦੇ ਵਿੱਚ ਰਹਿ ਕੇ ਮਤਲਬ ਜਿਹੜਾ ਮਨੋਰੰਜਨ ਦਾ ਸਾਧਨ ਹੈ ਉਹ ਠੀਕ ਹੈ। ਜਦੋਂ ਉਹਨੂੰ ਜ਼ਿਆਦਾ ਪੈਸੇ ਕਮਾਉਣ ਦਾ ਸਾਧਨ ਬਣਾਉਣ ਵਾਲੇ ਪਾਸੇ ਚੇਂਜ ਕਰਦੇ ਆ, ਅੰਗ ਪ੍ਰਦਰਸ਼ਨ ਹੋ ਗਿਆ, ਦੂਹਰੇ ਅਰਥਾਂ ਦੀਆਂ ਗੱਲਾਂ, ਫਿਰ ਉਹਦੇ ਸਿੱਟੇ ਨੇ ਜਿਹੜੇ ਮਤਲਬ ਕੋਈ ਬਹੁਤੇ ਚੰਗੇ ਨਹੀਂ ਨਿਕਲਦੇ। ਮਤਲਬ ਇਸੇ ਰਸਤੇ ਤੇ ਆਪਾਂ ਤਾਂ ਕਾਫੀ ਦੇਰ ਤੋਂ ਇਹ ਚੀਜ਼ਾਂ ਦੇਖਦੇ ਆਉਂਦੇ ਆ, ਮਤਲਬ ਗਲਤ ਕੰਮਾਂ ਦੇ ਜਿਹੜੇ ਸਿੱਟੇ ਨੇ ਉਹ ਮਾੜੇ ਹੁੰਦੇ।
ਪਰ ਡਾਕਟਰ ਸਾਹਿਬ ਤੁਹਾਨੂੰ ਲੱਗਦਾ ਨਹੀਂ, ਚਲੋ ਆਪਾਂ ਮੰਨ ਗਏ, ਆਪਾਂ ਗੱਲਬਾਤ ਕਰਦੇ ਹਾਂ ਹਰ ਵਾਰ ਵੀ ਦੇਖੋ ਬਹੁਤ ਵੱਡੇ ਵੱਡੇ ਸਾਈਬਰ ਕ੍ਰਾਈਮ ਬੈਠੇ ਨੇ ਪੰਜਾਬ 'ਚ, ਹਰਿਆਣੇ, ਸਾਡੇ ਦੇਸ਼ 'ਚ, ਇਹਨਾਂ ਨੂੰ ਇਹ ਰੀਲਾਂ ਬਣਾਉਣ ਤੇ ਸ਼ਿਕੰਜਾ ਕੱਸਣਾ ਚਾਹੀਦਾ ਤਾਂ ਕਿ ਕੰਮ ਸ਼ੁਰੂ ਨਾ ਹੋਵੇ।
ਹਾਂਜੀ, ਦੇਖੋ ਹੁਣ ਰੀਲਾਂ ਇਹਨਾਂ ਦੀਆਂ ਰੀਲਾਂ ਤਾਂ ਚੱਲੀ ਜਾਂਦੀਆਂ ਨੇ, ਦੂਜੇ ਜਿਨ੍ਹਾਂ ਨੂੰ ਲੋਕ ਚੰਗਾ ਕਹੀ ਜਾਂਦੇ ਨੇ ਉਹਨਾਂ ਦੇ ਖਾਤੇ ਰੀਲਾਂ ਬੰਦ ਹੋਈ ਜਾਂਦੇ ਨੇ।
ਜੀ।
ਮਤਲਬ ਜਿਹੜਾ ਇਹ ਸਿਸਟਮ ਹੈ ਨਾ, ਜੇ ਮਤਲਬ ਇਸ ਤਰ੍ਹਾਂ ਦੀਆਂ ਰੀਲਾਂ ਦੇ ਉੱਤੇ ਵੈਸੇ ਹੀ ਬੈਨ ਹੋਵੇ, ਤਾਂ ਇਹ ਰੀਲ ਕੋਈ ਬਣਾ ਨਾ ਸਕਦਾ ਹੋਵੇ, ਉਹਦੇ ਤੇ ਕਾਨੂੰਨ ਲਾਗੂ ਹੁੰਦਾ ਹੋਵੇ, ਅਪਰਾਧਿਕ ਮਸਲਾ ਇਹਨੂੰ ਐਲਾਨਿਆ ਜਾਵੇ। ਤਾਂ ਮਤਲਬ ਕੀ ਹੈ ਨਾ, ਆਪਣਾ ਮਾਨਯੋਗ ਜਿਹੜਾ ਸੰਵਿਧਾਨ ਹੈ ਇਹ ਥੋੜੀ ਜਿਹੀ ਚੇਂਜ ਮੰਗਦਾ ਸਮੇਂ ਦੇ ਹਿਸਾਬ ਨਾਲ, ਮਤਲਬ ਇਹਦੇ ਵਿੱਚ ਕੁਝ ਨਵੀਆਂ ਚੀਜ਼ਾਂ ਐਡ ਕਰਨ ਵਾਲੀਆਂ ਨੇ, ਕੁਝ ਚੀਜ਼ਾਂ ਦੇ ਜਿਹੜੇ ਅਰਥ ਨੇ ਉਹ ਬਦਲ ਕੇ ਉਸ ਹਿਸਾਬ ਨਾਲ, ਮਤਲਬ ਸਮੇਂ ਦੇ ਹਿਸਾਬ ਨਾਲ ਜੇ ਚੱਲਿਆ ਜਾਵੇ, ਕਿਹੜਾ ਕ੍ਰਾਈਮ ਹੈ ਕਿਹੜਾ ਬੇਕ੍ਰਾਈਮ ਹੈ, ਮਤਲਬ ਉਸ ਹਿਸਾਬ ਨਾਲ ਕਾਨੂੰਨ ਬਣਾ ਕੇ ਬਰਾਬਰ ਰੱਖਿਆ ਜਾਵੇ ਤਾਂ ਕਿ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਨਾ ਹੋਣ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਲਾਈਵ ਪ੍ਰੋਗਰਾਮ, ਸਰ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਮਾਨਸਾ ਤੋਂ ਰਜਿੰਦਰ ਸਿੰਘ ਜੀ, ਜੋ ਕਿ ਸਾਡੇ ਨਾਲ ਅਕਸਰ ਜੁੜਦੇ ਨੇ, ਤੇ ਜਿਹੜਾ ਸਾਡਾ ਸ਼ਾਮ ਦਾ ਮੁੱਦਾ ਸੀ ਕਿ ਇੱਕ ਹੋਰ ਮਾਡਲ ਦੀ ਹੋਈ ਹੈ ਮੌਤ ਤੇ ਅੱਜ 3 ਦਿਨ ਬਾਅਦ ਉਹਦੀ ਲਾਸ਼ ਬਰਾਮਦ ਹੋਈ ਹੈ। ਜੀ ਹਾਂ ਦੋਸਤੋ, ਜੋ ਜਾਣਕਾਰੀ ਮਿਲ ਰਹੀ ਹੈ ਕਿ ਇਹ ਮਾਡਲ ਸ਼ੀਤਲ ਨਾਮ ਦੀ ਸੀ ਤੇ ਇਹ ਆਪਣੇ ਪ੍ਰੇਮੀ ਨਾਲ ਕਾਰ ਵਿੱਚ ਘੁੰਮਣ ਗਈ ਸੀ। ਪ੍ਰੇਮੀ ਨੇ ਕਤਲ ਪਹਿਲਾਂ ਕੀਤਾ ਤੇ ਫਿਰ ਕਾਰ ਨੂੰ ਨਹਿਰ ਵਿੱਚ ਗੇਰ ਦਿੱਤਾ। ਹਾਲਾਂਕਿ ਜੋ ਜਾਣਕਾਰੀ ਸੂਤਰਾਂ ਤੋਂ ਸਾਹਮਣੇ ਆਈ ਹੈ ਕਿ ਪ੍ਰੇਮੀ ਤੈਰ ਕੇ ਬਾਹਰ ਨਿਕਲ ਗਿਆ ਔਰ ਅੱਜ ਉਸਦੀ ਲਾਸ਼ ਮਿਲੀ ਹੈ 3 ਦਿਨ ਬਾਅਦ। ਹੁਣ ਲੜਕੀ ਦੇ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰੋਂ ਜਿਵੇਂ ਕਿ ਦੱਸਿਆ ਸਾਡੇ ਸਹਿਯੋਗੀ ਨੇ ਕਿ ਹਰਿਆਣਾ ਦੇ ਗ੍ਰਹਿ ਮੰਤਰਾਲੇ ਜਿਹੜਾ ਕਿ ਅਨਿਲ ਵਿਜ ਜੀ ਕੋਲ ਹੈ, ਉਹਨਾਂ ਨੇ panipat ਦੇ ਅਫਸਰਾਂ ਨੂੰ ਸਖਤ ਆਰਡਰ ਦੇ ਦਿੱਤੇ ਹੈ ਕਿ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਹੈ। ਸੋ ਦੋਸਤੋ, ਦੇਖਦੇ ਹਾਂ ਕਿ ਸ਼ੀਤਲ ਦਾ ਕਾਤਿਲ ਕਦੋਂ ਗ੍ਰਿਫਤਾਰ ਹੋਵੇਗਾ, ਕੀ ਉਸਦੇ ਪਰਿਵਾਰ ਨੂੰ ਇਨਸਾਫ ਮਿਲੇਗਾ ਜਾਂ ਨਹੀਂ। ਜਦੋਂ ਵੀ ਇਹ ਗ੍ਰਿਫਤਾਰ ਹੋਏਗਾ, ਸਭ ਤੋਂ ਪਹਿਲਾਂ ਇਸ ਦੀ ਅਪਡੇਟ ਦੇਗਾ ਤੁਹਾਨੂੰ Aone Punjabi TV। ਅਸੀਂ ਦੁਬਾਰਾ ਇਸ ਮੁੱਦੇ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਦੋਸਤੋ, ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਉਦੋਂ ਤੱਕ ਤੁਸੀਂ ਦੇਖੋ Aone Punjabi TV ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।